ਫਿਲਮ ਸੁਲਤਾਨ ਵਿੱਚ ਪਹਿਲਵਾਨ ਦੇ ਦਾਅ ਪੇਚ ਵੇਖ ਕੇ ਦਰਸ਼ਕ ਵੀ ਹੈਰਾਨ ਰਹਿ ਗਏ ਸਨ, ਪਰ ਹੁਣ ਯਸ਼ਰਾਜ ਫਿਲਮਸ ਨੇ ਫਿਲਮ ਦੀ ਇੱਕ ਮੇਕਿੰਗ ਵੀਡੀਓ ਜਾਰੀ ਕੀਤੀ ਹੈ, ਜਿਸ 'ਚ ਦਿਖਾਇਆ ਗਿਆ ਹੈ ਕਿ ਫਿਲਮ 'ਚ ਕਿਸ ਤਰ੍ਹਾਂ ਸਲਮਾਨ ਖਾਨ ਯਾਨੀ ਸੁਲਤਾਨ ਦੇ ਕਰੈਕਟਰ ਨੂੰ ਵੀ ਐਫ ਐਕਸ ਦੇ ਜ਼ਰੀਏ ਪ੍ਰਭਾਵਸ਼ਾਲੀ ਬਣਾਇਆ ਗਿਆ ਹੈ। ਡਿਸਕੋ ਡਾਂਸਰ ਮਿਥੁਨ ਦਾ ਅਤੇ ਯੋਗਿਤਾ ਬਾਲੀ ਦੀ ਬੇਟੀ ਦਿਸ਼ਾਨੀ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਛਾਈ ਹੋਈ ਹੈ। ਆਪਣੀ ਕਿਊਟ ਲੁੱਕ ਤੇ ਅਲੱਗ ਅੰਦਾਜ਼ ਕਾਰਨ ਦਿਸ਼ਾਨੀ ਨੂੰ ਖੂਬ ਪਸੰਦ ਕੀਤਾ ਜਾ ਰਿਹਾ ਹੈ। ਆਪਣੇ ਪਾਪਾ ਵਾਂਗ ਦਿਸ਼ਾਨੀ ਵੀ ਕਾਫੀ ਫਨ ਲਵਿੰਗ ਹੈ। ਖਬਰਾਂ ਹਨ ਕਿ ਦਿਸ਼ਾਨੀ ਜਲਦ ਹਿੰਦੀ ਸਿਨੇਮਾ ਤੇ ਡੈਬਿਊ ਕਰ ਸਕਦੀ ਹੈ। ਸਦੀ ਦੇ ਮਹਾਨਾਇਕ ਅਮਿਤਾਭ ਬੱਚਨ ਅਤੇ ਮਿਸਟਰ ਪਰਫੈਕਸ਼ਨਿਸਟ ਆਮਿਰ ਖਾਨ ਦੀ ਜੋੜੀ ਪਹਿਲੀ ਵਾਰ ਵੱਡੇ ਪਰਦੇ ਤੇ ਨਜ਼ਰ ਆਵੇਗੀ। ਐਂਟਰਟੇਨਮੈਂਟ ਵੈਬਸਾਈਟ ਨਾਲ ਗੱਲ ਕਰਦੇ ਬੱਚਨ ਨੇ ਦੱਸਿਆ ਕਿ ਆਮਿਰ ਨਾਲ ਕੰਮ ਕਰਨਾ ਮੇਰੇ ਲਈ ਮਾਣ ਦੀ ਗੱਲ ਹੈ। ਯਸ਼ਰਾਜ ਬੈਨਰ ਦੇ ਨਾਲ ਵੀ ਬਹੁਤ ਦਿਨਾਂ ਬਾਅਦ ਕੰਮ ਕਰਨ ਦਾ ਮੌਕਾ ਮਿਲਿਆ ਹੈ। ਅਜੇ ਦੇਵਗਨ ਨੇ ਕਮਾਲ ਰਾਸ਼ਿਦ ਖਾਨ ਤੇ ਨਿਸ਼ਾਨਾ ਸਾਧਿਆ। ਅਜੇ ਨੇ ਕਿਹਾ ਕਿ ਕਮਾਲ ਦੇ ਸਪਸ਼ਟੀਕਰਨ ਨੇ ਉਹਨਾਂ ਦੀ ਗੱਲ ਹੀ ਸੱਚ ਸਾਬਿਤ ਕਰ ਦਿੱਤੀ ਹੈ। ਦੂਜੇ ਪਾਸੇ ਕਮਾਲ ਮੁਤਾਬਕ ਅਜੇ ਨੂੰ ਆਪਣੀ ਬੰਦੂਕ ਚਲਾਉਣ ਲਈ ਉਹਨਾਂ ਦੇ ਮੋਢੇ ਦੀ ਵਰਤੋਂ ਬੰਦ ਕਰਨੀ ਚਾਹੀਦੀ ਹੈ। ਅਜੇ ਮੁਤਾਬਕ ਸ਼ਿਵਾਏ ਦੀ ਆਲੋਚਨਾ ਲਈ ਕਮਾਲ ਨੇ ਕਰਨ ਜੌਹਰ ਤੋਂ ਪੱਚੀ ਲੱਖ ਰੁਪਏ ਲਏ ਨੇ। ਦਬੰਗ ਖਾਨ ਬਿਗ ਬੌਸ ਸੀਜ਼ਨ ਦਸ ਦੀਆਂ ਤਿਆਰੀਆਂ 'ਚ ਜੁਟ ਗਏ ਨੇ। ਬਿਗ ਬੌਸ ਦੇ ਨਵੇਂ ਸੀਜ਼ਨ ਦਾ ਇੱਕ ਹੋਰ ਪ੍ਰੋਮੋ ਆ ਚੁੱਕਿਆ ਹੈ। ਪਹਿਲੇ ਪ੍ਰੋਮੋ 'ਚ ਸਲਮਾਨ ਐਸਟ੍ਰੋਨੌਟ ਦੇ ਰੂਪ 'ਚ ਦਿਖੇ ਸਨ ਤੇ ਹੁਣ ਨਵੇਂ ਪ੍ਰੋਮੋ 'ਚ ਬਿਲਕੁਲ ਉਲਟ ਪਹਿਲਵਾਨਾਂ ਦੇ ਵਿੱਚ ਨਜ਼ਰ ਆ ਰਹੇ ਨੇ। ਬਿਗ ਬੌਸ ਦਸ ਦੀ ਟੈਗਲਾਈਨ ਹੈ, ਇਹ ਆਮ ਆਦਮੀ ਦਾ ਸ਼ੋਅ ਹੈ। ਇਹ ਸ਼ੁੱਕਰਵਾਰ ਰਿਲੀਜ਼ ਹੋਈ ਸੋਨਾਕਸ਼ੀ ਦੀ ਫਿਲਮ ਅਕੀਰਾ ਦੀ ਪਹਿਲੇ ਦਿਨ ਦੀ ਕਮਾਈ ਸਾਹਮਣੇ ਆ ਗਈ ਹੈ, ਪਰ ਪਹਿਲੇ ਦਿਨ ਫਿਲਮ ਬਹੁਤ ਚੰਗੀ ਕਮਾਈ ਨਹੀਂ ਕਰ ਸਕੀ। ਮਾਰਕੀਟ ਵਿਸ਼ਲੇਸ਼ਕ ਤਰਨ ਆਦਰਸ਼ ਨੇ ਟਵੀਟ ਕਰ ਦੱਸਿਆ ਕਿ ਫਿਲਮ ਨੇ ਪਹਿਲੇ ਦਿਨ ਪੰਜ ਕਰੋੜ ਦੀ ਕਮਾਈ ਕੀਤੀ ਹੈ। ਹਾਲਾਂਕਿ ਦਰਸ਼ਕਾਂ ਵੱਲੋਂ ਫਿਲਮ ਨੂੰ ਕਾਫੀ ਵਧੀਆ ਰਿਸਪਾਂਸ ਮਿਲਿਆ ਹੈ। ਅਭਿਨੇਤਾ ਸੁਸ਼ਾਂਤ ਸਿੰਘ ਰਾਜਪੂਤ ਬਾਲੀਵੁੱਡ ਫਿਲਮ ਚੰਦਾ ਮਾਮਾ ਦੂਰ ਕੇ ਦੇ ਵਿੱਚ ਨਜ਼ਰ ਆਉਣਗੇ। ਸੁਸ਼ਾਂਤ ਨੇ ਦੱਸਿਆ ਕਿ ਐਮ ਐਸ ਧੋਨੀ ਦਾ ਅਨਟੋਲਡ ਸਟੋਰੀ ਮਗਰੋਂ ਉਹਨਾਂ ਕੋਲ ਪੰਜ ਹੋਰ ਫਿਲਮਾਂ ਨੇ, ਜਿਨ੍ਹਾਂ 'ਚੋਂ ਚੰਦਾ ਮਾਮਾ ਦੂਰ ਕੇ ਵਰਗੀ ਫਿਲਮ ਪਹਿਲਾਂ ਕਦੇ ਨਹੀਂ ਆਈ। ਉਹਨਾਂ ਕਿਹਾ ਇਸ ਤੋਂ ਪਹਿਲਾਂ ਉਹਨਾਂ ਬਾਲੀਵੁੱਡ ਦੀ ਸਪੇਸ ਫਿਲਮ ਨਹੀਂ ਦੇਖੀ। ਸਲਮਾਨ ਖਾਨ ਆਪਣੀ ਆਗਾਮੀ ਫਿਲਮ ਟਿਊਬਲਾਈਟ ਦੀ ਸ਼ੂਟਿੰਗ ਦੇ ਅਗਲੇ ਸ਼ਡਿਊਲ ਲਈ ਮਨਾਲੀ ਪਹੁੰਚ ਗਏ ਨੇ। ਇਸ ਤੋਂ ਪਹਿਲਾਂ ਫਿਲਮ ਦੀ ਸ਼ੂਟਿੰਗ ਲੱਦਾਖ ਦੇ ਵਿੱਚ ਕੀਤੀ ਗਈ ਹੈ, ਜਿਸ ਦੇ ਬਾਅਦ ਹੁਣ ਅਗਲੇ ਕੁਝ ਹਫ਼ਤਿਆਂ ਤੱਕ ਸਲਮਾਨ ਮਨਾਲੀ 'ਚ ਸ਼ੂਟਿੰਗ ਕਰਨਗੇ। ਸਲਮਾਨ ਦੇ ਨਾਲ ਉਹਨਾਂ ਦੀ ਭੈਣ ਅਰਪਿਤਾ, ਜੀਜਾ ਆਯੂਸ਼ ਅਤੇ ਭਾਣਜਾ ਆਹਿਲ ਵੀ ਮਨਾਲੀ ਪਹੁੰਚੇ ਨੇ। ਕੱਲ੍ਹ ਅੰਮ੍ਰਿਤਸਰ ਪਹੁੰਚੀ ਫਿਲਮ ਇਕੱਤੀ ਅਕਤੂਬਰ ਦੀ ਅਦਾਕਾਰਾ ਸੋਹਾ ਅਲੀ ਖਾਨ ਦਾ ਕਹਿਣਾ ਹੈ ਕਿ ਫਿਲਮ ਦਾ ਕੋਈ ਏਜੰਡਾ ਨਹੀਂ ਹੈ ਅਤੇ ਨਾ ਹੀ ਫਿਲਮ ਇਨਸਾਫ ਦਿਵਾਉਣ ਲਈ ਬਣਾਈ ਗਈ ਹੈ, ਕਿਉਂਕਿ ਉਹ ਅਦਾਕਾਰ ਨੇ, ਨਾ ਕਿ ਕੋਈ ਜੱਜ ਜੋ ਲੋਕਾਂ ਨੂੰ ਇਨਸਾਫ ਦਿਵਾਉਣ। ਇਹ ਸਿਰਫ ਸਾਬਕਾ ਪੀਐਮ ਦੀ ਹੱਤਿਆ ਮਗਰੋਂ ਮੁਸੀਬਤਾਂ ਝੱਲਣ ਵਾਲੇ ਇੱਕ ਸਿੱਖ ਪਰਿਵਾਰ ਦੀ ਕਹਾਣੀ ਹੈ।